ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਸ਼ਾਮ ਦੇ ਵਚਨ ਨੂੰ ਪੜ੍ਹਦੇ ਹਾਂ। ਅੱਜ ਸ਼ਾਮ ਦਾ ਵਚਨ ਕੂਚ 22 ਉਹਦੀ 18 ਨੰਬਰ ਆਇਤ, ਤੂੰ ਜਾਦੂਗਰਨੀ ਨੂੰ ਜਿਉਂਦੀ ਨਾ ਛੱਡ। ਹਾਲੇਲੂਇਆ। ਅੱਜ ਦੇ ਵਚਨ ਦਾ ਜੋ ਟਾਈਟਲ ਆਪਾਂ ਰੱਖਿਆ ਹੈਗਾ, ਜਾਦੂ ਕਰਨ ਵਾਲਿਆਂ ਦੀ ਸਜ਼ਾ। ਸੋ ਸਵੇਰ ਦੇ ਵਚਨ 'ਚ ਅਸੀਂ ਜਾਣਿਆ ਸੀ, ਦੁਪਹਿਰ ਦੇ ਵਚਨ 'ਚ, ਕਿ ਜਾਦੂ ਟੋਣਾ ਜਿਹੜੇ ਲੋਕ ਕਰਦੇ ਨੇ, ਉਹ ਤੋਂ ਆਪਾਂ ਕਿੱਦਾਂ ਛੁਟਕਾਰਾ ਪਾਉਣਾ, ਕਿੱਦਾਂ ਫੇਥ ਰੱਖਣਾ ਆਪਣੇ ਪਰਮੇਸ਼ਰ ਤੇ, ਔਰ ਕਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਕੌਨਫੀਡੈਂਟ ਬਣਾਉਣਾ ਹੈ ਕਿ ਜਦ ਖੁਦਾ ਸਾਡੇ ਨਾਲ ਆ, ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਆ। ਪਰ ਇਹ ਨਹੀਂ ਹੈਗਾ ਵੀ ਅਗਰ ਅਸੀਂ ਉਹਨਾਂ ਨੂੰ ਲੀਵ it ਕਹਿ ਰਹੇ ਹਾਂ, ਅਸੀਂ ਕਹਿੰਦੇ ਵੀ ਚੱਲ ਛੱਡੋ, ਜਾਣ ਦਿਓ, ਤਾਂ ਖੁਦਾ ਉਹਨਾਂ ਨੂੰ ਜਾਣ ਦੇਵੇਗਾ? ਖੁਦਾ ਉਹਨਾਂ ਨੂੰ ਜਾਣ ਨਹੀਂ ਦੇਗਾ। ਵਚਨ 'ਚ ਲਿਖਿਆ, ਤੂੰ ਜਾਦੂਗਰਨੀ ਨੂੰ ਜਿਉਂਦੇ ਨਾ ਛੱਡੇਗਾ। ਬਿਲਕੁਲ ਨਹੀਂ ਛੱਡੇਗਾ ਉਹ ਪਰਮੇਸ਼ਰ ਜਿਉਂਦਾ, ਜਿਨ੍ਹਾਂ ਨੇ ਇੱਦਾਂ ਦੇ ਕੰਮ ਕਰੇ ਨੇ। ਵਚਨ 'ਚ ਲਿਖਿਆ, ਅਗਰ ਤੂੰ ਕਿਸੇ ਨੂੰ ਮੂਰਖ ਵੀ ਕਹਿੰਦਾ ਹੈ ਨਾ, ਤਾਂ ਤੂੰ ਤਾਂ ਵੀ ਸਜ਼ਾ ਪਾਵੇਂਗਾ। ਅਗਰ ਤੂੰ ਕਿਸੇ ਤੇ ਦੋਸ਼ ਵੀ ਲਗਾ ਰਿਹਾ, ਤੂੰ ਤਾਂ ਵੀ ਸਜ਼ਾ ਪਾਵੇਂਗਾ। ਅਗਰ ਤੂੰ ਕਿਸੇ ਨੂੰ ਝੂਠ ਬੋਲ ਰਿਹਾ, ਤੂੰ ਨਿੰਦਾ ਕਰ ਰਿਹਾ, ਤੂੰ ਚੁਗਲੀ ਕਰ ਰਿਹਾ, ਕਿਸੇ ਦੇ ਰਾਹਾਂ 'ਚ ਕੰਡੇ ਵਿਛਾ ਰਿਹਾ, ਤੂੰ ਫੇਰ ਵੀ ਸਜ਼ਾ ਪਾਵੇਂਗਾ। ਪਰ ਜਿਹੜੇ ਜਾਦੂਗਰ ਨੇ, ਉਹ ਕਿਸੇ ਦੀ ਜ਼ਿੰਦਗੀ ਪੂਰੇ ਤਰੀਕੇ ਨਾਲ ਬਰਬਾਦ ਕਰ ਦਿੰਦੇ ਆ। ਅਸੀਂ ਦੇਖਦੇ ਹਾਂ ਕੁਝ ਬੱਚੇ ਬਚਪਨ ਤੋਂ ਹੀ ਜਾਦੂ ਟੂਣੇ ਦੇ ਸ਼ਿਕਾਰ 'ਚ ਹੋ ਜਾਂਦੇ ਆ। ਉਹਨਾਂ ਨੂੰ ਅੱਛੀ ਬੁੱਧ ਨਹੀਂ ਹੁੰਦੀ, ਮੰਦ ਬੁੱਧੀ ਜੇ। ਉਹਦਾ ਰੀਜ਼ਨ ਕੁਛ ਪਰਸੈਂਟ ਮੈਡੀਕਲ ਇਸ਼ੂਜ਼ ਹੋ ਸਕਦੇ ਆ, ਕੁਛ ਪਰਸੈਂਟ ਅਸੀਂ ਜਾਦੂਗਰ ਨੂੰ ਜਾਂ ਫਿਰ ਜਾਦੂ ਟੋਣੇ ਦੇ ਉੱਤੇ ਇਸ ਚੀਜ਼ ਨੂੰ ਕਰ ਸਕਦੇ ਹਾਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਔਰ ਇਹ ਚੀਜ਼ਾਂ ਦੁਨੀਆ 'ਚ ਚੱਲਦੀਆਂ ਵੀ ਆ ਔਰ ਇਹ ਅਸਰ ਵੀ ਕਰਦੀਆਂ। ਇਹ ਨਹੀਂ ਮੈਂ ਕਹਾਂਗੀ ਕਿ ਚੀਜ਼ਾਂ ਅਸਰ ਨਹੀਂ ਕਰਦੀਆਂ, ਕਰ ਜਾਂਦੀਆਂ ਇਹ ਚੀਜ਼ਾਂ ਅਸਰ, ਪਰ ਉਹਦੇ ਤੇ ਜਿਹੜਾ ਵਿਵੇਕ ਦਾ ਕਮਜ਼ੋਰ ਹੁੰਦਾ ਹੈ, ਵਿਸ਼ਵਾਸ ਦਾ ਕਮਜ਼ੋਰ ਹੁੰਦਾ ਹੈ। ਜਿੱਦਾਂ ਹੁਣ ਅਸੀਂ ਦੇਖਦੇ ਹਾਂ ਕੋਈ ਮੈਡੀਸਨ ਆ, ਕੋਈ ਬੰਦਾ ਖਾ ਰਿਹਾ, ਉਹਨੂੰ ਅੱਛੇ ਤਰੀਕੇ ਨਾਲ ਫਰਕ ਦੇ ਜਾਂਦੀ, ਵਧੀਆ ਫਰਕ ਪੈ ਜਾਂਦਾ, ਪਰ ਕੋਈ ਖਾ ਰਿਹਾ, ਉਹਨੂੰ ਉਹਦਾ ਇਫੈਕਟ ਹੋਣ ਦੀ ਬਜਾਏ ਸਾਈਡ ਇਫੈਕਟ ਹੋ ਜਾਂਦਾ ਹੈ ਨਾ। ਅੱਛਾ ਗੁੱਡ ਬੈਨੀਫਿਟ ਹੋਣ ਦੀ ਬਜਾਏ ਉਹਨੂੰ ਕੀ ਹੋ ਜਾਂਦਾ? ਸਾਈਡ ਇਫੈਕਟ ਹੋ ਜਾਂਦਾ। ਸੋ ਉਸੇ ਤਰ੍ਹਾਂ ਹੀ ਅਸੀਂ ਕਹਿੰਦੇ ਹਾਂ ਕਿ ਜਾਦੂ ਟੋਣਾ ਜਿਹੜਾ ਹੈਗਾ ਨਾ, ਵਰਕ ਕਰਦਾ ਹੈ ਇਹ, ਕਿਉਂਕਿ ਉਹ ਇੱਕ ਇਵਲ ਸਪਿਰਿਟ ਆ। ਇੱਕ ਜਾਦੂ ਟੋਣਾ ਕੀ ਹੈਗਾ? ਦੁਸ਼ਟ ਦੇ ਦੁਆਰਾ ਘੱਲਿਆ ਗਿਆ, ਉਹਦਾ ਇੱਕ ਸੈਨਿਕ ਕਹਿ ਸਕਦੇ ਹਾਂ, ਸੈਨਿਕ, ਦੁਸ਼ਟ ਦਾ ਸੈਨਿਕ ਜਾਂ ਦੁਸ਼ਟ ਦਾ ਦੂਤ ਕਹਿ ਸਕਦੇ ਹਾਂ। ਉਹ ਸਾਡੇ ਘਰਾਂ ਦੇ ਵਿੱਚ ਇਨਸਰਟ ਕੀਤਾ ਜਾਂਦਾ, ਉਹ ਵਰਕ ਕਰਦਾ ਆ, ਪਰ ਉੱਥੇ ਜਿੱਥੇ ਸਾਹਮਣੇ ਵਾਲਾ ਬੰਦਾ ਕਮਜ਼ੋਰ ਹੋਵੇ, ਜਿੱਥੇ ਉਹਦਾ ਵਿਸ਼ਵਾਸ, ਉਹਦੀ ਧਾਰਮਿਕਤਾ ਛੋਟੀ ਹੋਵੇ, ਉੱਥੇ ਉਹ ਚੀਜ਼ਾਂ ਕੰਮ ਕਰ ਜਾਂਦੀਆਂ ਆ। ਹੁਣ ਜੇ ਕਿਸੇ ਦਾ ਨੁਕਸਾਨ ਹੋ ਰਿਹਾ ਹੈ ਉਹਨਾਂ ਦੇ ਜਾਦੂ ਟੋਣੇ ਦੇ ਨਾਲ, ਤਾਂ ਕੀ ਪਰਮੇਸ਼ਰ ਉਹਨੂੰ ਛੱਡੇਗਾ? ਕਿਸੇ ਨੂੰ ਜਾਣੇ, ਕਿਸੇ ਨੂੰ ਅਣਜਾਣੇ, ਪਤਾ ਨਹੀਂ ਲੱਗਦਾ ਕਈਆਂ ਨੂੰ ਤਾਂ ਕਿ ਸਾਡੇ ਤੇ ਕੁਝ ਹੋਇਆ ਕਿ ਨਹੀਂ ਹੋਇਆ, ਕੁਛ ਨਾ ਕੁਛ ਉਹਦੇ ਨਾਲ ਹੋ ਜਾਂਦਾ। ਸੋ ਉਸ ਵੇਲੇ ਬੇਸ਼ੱਕ ਸਾਨੂੰ ਨਹੀਂ ਪਤਾ, ਪਰ ਖੁਦਾ ਨੂੰ ਪਤਾ ਹੈ। ਬੇਸ਼ੱਕ ਸਾਡੀਆਂ ਅੱਖਾਂ ਨੇ ਨਹੀਂ ਵੇਖਿਆ, ਪਰ ਪਰਮੇਸ਼ਰ ਦੀਆਂ ਅੱਖਾਂ ਨੇ ਉਹਨੂੰ ਵੇਖ ਲਿਆ ਹੈ। ਬੇਸ਼ੱਕ ਉਹ ਸਾਥੋਂ ਲੁਕਿਆ ਛਿਪਿਆ ਰਹਿ ਸਕਦਾ ਹੈ, ਪਰ ਉਹ ਖੁਦਾ ਤੋਂ ਲੁਕਿਆ ਛਿਪਿਆ ਨਹੀਂ ਰਹਿ ਸਕਦਾ। ਬੇਸ਼ੱਕ ਇੱਕ ਵੇਲਾ ਐਸਾ ਆਵੇ ਕਿ ਉਹ ਬੰਦਾ ਸਾਡੇ ਸਾਹਮਣੇ ਹੋਵੇ ਔਰ ਅਸੀਂ ਖੁਦਾ ਦੇ ਵਿੱਚ ਨਮਰ ਹੋ ਕੇ, ਵਿਸ਼ਵਾਸੀ ਹੋ ਕੇ, ਧਾਰਮਿਕਤਾ ਦੇ ਵਿੱਚ ਖੜ੍ਹੇ ਹੋ ਕੇ ਇਹ ਗੱਲ ਕਹਿ ਦਈਏ ਵੀ ਛੱਡ, ਤੈਨੂੰ ਮਾਫ ਕੀਤਾ।
ਪਰ ਖੁਦਾ ਉਹਨੂੰ ਮਾਫ ਨਹੀਂ ਕਰੇਗਾ। ਇਹ ਸੱਚਾਈ ਆ। ਪਰਮੇਸ਼ਰ ਉਨੀ ਦੇਰ ਹੀ ਮਾਫ ਕਰ ਰਿਹਾ ਜਿੰਨੀ ਦੇਰ ਉਹਦੇ ਸਾਹ ਚੱਲ ਰਹੇ ਆ। ਜਿੱਦੇ ਉਹਦੇ ਸਾਹ ਖਤਮ, ਉਸੇ ਦਿਨ ਉਹਦੀ ਮਾਫੀ, ਉਹਦੀ ਤੌਬਾ, ਹਰ ਇੱਕ ਚੀਜ਼ ਖਤਮ ਹੋ ਜਾਣੀ ਉੱਥੇ। ਉਸ ਦਿਨ ਉਹਨੇ ਜੋ ਕੰਮ ਕਰ ਦਿੱਤੇ, ਉਹਦੀ ਬੁੱਕ ਕਲੋਜ਼ ਹੋ ਜਾਣੀ ਹੈ। ਫਿਰ ਨਾ ਉਹਦੀ ਫੈਮਿਲੀ ਤੇ ਨਾ ਕੋਈ ਹੋਰ, ਭਾਵੇਂ ਕਿੰਨੇ ਵੀ ਸ਼ਰਾਧ ਕਰਾ ਲਓ, ਕਿੰਨੇ ਵੀ ਪਾਠ ਪੂਜਾ ਕਰਾ ਲਓ, ਉਸ ਬੰਦੇ ਦੇ ਗੁਨਾਹ ਪਾਪ ਜਿਹੜੇ ਉਹਨੇ ਕਰ ਲਏ, ਉਹਨੂੰ ਨਾ ਤੁਸੀਂ ਵਧਾ ਸਕਦੇ ਆ ਤੇ ਨਾ ਹੀ ਉਹਨੂੰ ਘਟਾ ਸਕਦੇ ਆ। ਪਰ ਕੀ ਕਰਨਾ ਤੁਸੀਂ? ਵਿਸ਼ਵਾਸ ਕਰਨਾ ਆ ਕਿ ਮੈਂ ਖੁਦਾਵੰਦ ਤੇਰੇ ਤੇ ਵਿਸ਼ਵਾਸ ਕਰਦਾ ਕਿ ਤੇਰਾ ਨਿਆਂ ਸੱਚਾ ਆ, ਜਿਹੜੇ ਮੇਰੇ ਖਿਲਾਫ ਖੜੇ ਹੁੰਦੇ ਨੇ ਤੇ ਤੂੰ ਉਹਨਾਂ ਤੋਂ ਸਾਰੇ ਬਦਲੇ ਲੈ ਵੀ ਲਏਗਾ। ਔਰ ਇਹ ਰਿਐਲਿਟੀ ਆ, ਖੁਦਾ ਉਹਨਾਂ ਤੋਂ ਸਾਰੇ ਬਦਲੇ ਲੈ ਲੇਗਾ ਜਿਹੜੇ ਖੁਦਾ ਦੇ ਲੋਕਾਂ ਦੇ ਖਿਲਾਫ ਖੜੇ ਹੁੰਦੇ। ਔਰ ਇਹ ਮੈਂ ਚੀਜ਼ਾਂ ਆਪਣੀ ਜ਼ਿੰਦਗੀ 'ਚ ਲਾਈਵ ਦੇਖੀਆਂ ਨੇ। ਬਹੁਤ ਵਾਰ ਐਸੀਆਂ ਚੀਜ਼ਾਂ ਮੈਂ ਦੇਖੀਆਂ ਕਿ ਜਦੋਂ ਲੋਕ ਮਸੀਹ ਲੋਕਾਂ ਦੇ ਖਿਲਾਫ ਖੜੇ ਹੁੰਦੇ ਆ ਨਾ, ਤਾਂ ਉਹਨਾਂ ਦਾ ਪਰਮੇਸ਼ਰ ਕੀ ਹਾਲ ਕਰਦਾ ਆ। ਬਹੁਤ ਸਾਰੀਆਂ ਐਸੀਆਂ ਐਗਜ਼ਾਮਪਲ ਨੇ, ਅਸੀਂ ਆਪਣੀ ਜ਼ਿੰਦਗੀ 'ਚ ਦੇਖਦੇ ਹਾਂ। ਪਰਮੇਸ਼ਰ ਨੇ ਕੀ ਕਿਹਾ ਕਿ ਜਦ ਤੇਰਾ ਭਰੋਸਾ ਮੇਰੇ ਤੇ, ਤਾਂ ਮੈਂ ਤੈਨੂੰ ਸ਼ਰਮਿੰਦਾ ਨਹੀਂ ਹੋਣ ਦੇਵਾਂਗਾ। ਔਰ ਇਹ ਸਿਰਫ ਕਿਹਾ ਨਹੀਂ ਹੈਗਾ, ਜਿੱਦਾਂ ਆਪਾਂ ਨੂੰ ਪੰਜਾਬੀ ਲੋਕਾਂ ਨੂੰ ਵੈਸੇ ਹੀ ਆਦਤ ਹੁੰਦੀ ਫੜਾਂ ਮਾਰਨ ਦੀ, ਅਸੀਂ ਕਹਿੰਦੇ ਕੋਈ ਤੂੰ ਟੈਨਸ਼ਨ ਨਾ ਲੈ, ਤੇਰਾ ਭਰਾ ਖੜਾ ਤੇਰੇ ਨਾਲ, ਤੇਰੀ ਭੈਣ ਖੜੀ, ਤੈਨੂੰ ਕਾਹਦੀ ਫਿਕਰ। ਤੇ ਜਿੱਦੇ ਖੜਨ ਦਾ ਵੇਲਾ ਆਉਂਦਾ, ਉਹਦੇ ਭੈਣ ਦਾ ਫੋਨ ਆਊਟ ਆਫ ਰੀਚ ਆਏਗਾ ਤੇ ਜਾਂ ਸਵਿਚ ਆਫ ਆਏਗਾ, ਤੇ ਜਾਂ ਫਿਰ ਉਹ ਕਹੇਗੀ ਮੈਂ ਬਿਜ਼ੀ ਹਾਂ, ਜਾਂ ਮੈਂ ਕਹੂੰਗੀ ਹੁਣ ਨਹੀਂ, ਉਦੋਂ ਹੀ ਸੀ। ਕਹਿਣ ਵਾਲੇ ਬਹੁਤ ਆ, ਪਰ ਖੜਨ ਵਾਲੇ ਥੋੜੇ ਆ। ਖੜਨ ਵਾਲਾ ਸਿਰਫ ਖੁਦਾ ਹੀ ਆ। ਕਹਿਣ ਵਾਲੀ ਸਾਰੀ ਦੁਨੀਆ ਆ, ਪਰ ਖੜਨ ਵਾਲਾ ਸਿਰਫ ਖੁਦਾ ਹੀ ਆ। ਇੱਕ ਖੁਦਾ ਹੀ ਐਸਾ ਜਿਹੜਾ ਹਰ ਮੋੜ ਤੇ, ਹਰ ਹਾਲ ਤੇ, ਦੁੱਖ ਹੋਵੇ ਸੁੱਖ ਹੋਵੇ, ਸਾਡੇ ਨਾਲ ਖੜ ਜਾਂਦਾ ਹੈ ਆ ਕੇ। ਪਰ ਲੋਕ ਹੈਗੇ ਸਮਾਂ ਦੇਖ ਕੇ ਪਲਟ ਜਾਂਦੇ। ਖੁਸ਼ੀ ਦੇ ਮਾਹੌਲ ਤੇ 1000 ਆ ਜਾਵੇਗਾ, ਦੁੱਖ ਦੇ ਮਾਹੌਲ ਤੇ ਦੋ ਵੀ ਨਹੀਂ ਪਹੁੰਚਣਗੇ। ਜਿਹਦੇ ਤੁਸੀਂ ਵੰਡਣ ਤੇ ਆ ਗਏ, ਉਹਦੇ ਸਾਰਾ ਪਿੰਡ ਇਕੱਠਾ ਹੋ ਜਾਏਗਾ। ਜਿਹਦੇ ਤੁਸੀਂ ਮੰਗਣ ਤੇ ਆ ਗਏ, ਸਾਰੇ ਪਿੰਡ ਨੇ ਬਾਹਰ ਭੇੜ ਲੈਣੇ ਆ। ਇਸ ਕਰਕੇ ਆਸ ਹੀ ਨਾ ਰੱਖੋ ਲੋਕਾਂ ਤੋਂ, ਵਿਸ਼ਵਾਸ ਹੀ ਨਾ ਰੱਖੋ ਦੁਨੀਆ ਤੇ, ਵਿਸ਼ਵਾਸ ਰੱਖੋ ਉਸ ਖੁਦਾ ਤੇ। ਇਹ ਨਾ ਸੋਚੋ ਵੀ ਸਾਡੇ ਤੇ ਅੱਜ ਜਾਦੂ ਟੋਣਾ ਕਰਤਾ ਤਾਂ ਅਸੀਂ ਵੀ ਕਿਸੇ ਬਾਬੇ ਤੋਂ ਫੂਕਾ ਝਾੜਾ ਲਵਾ ਲਿਆਈਏ ਵੀ ਸ਼ਾਇਦ ਉਹ ਸਾਡਾ ਜਾਦੂ ਟੋਣਾ ਟਾਲ ਹੀ ਦੇਵੇ। ਪਰ ਐਸਾ ਕੋਈ ਨਹੀਂ ਹੈਗਾ ਜਿਹੜਾ ਖੁਦਾ ਤੋਂ ਬਿਨਾਂ ਕਿਸੇ ਚੀਜ਼ ਨੂੰ ਟਾਲੇ। ਔਰ ਤੁਹਾਡੇ ਵਿਸ਼ਵਾਸ ਤੋਂ ਬਿਨਾਂ ਨਾ ਤਾਂ ਕੋਈ ਚੀਜ਼, ਦੇਖੋ, ਵਿਸ਼ਵਾਸ ਨਹੀਂ ਹੈਗਾ ਨਾ, ਤਾਂ ਤੁਹਾਡੇ ਸਿਰ ਦੁਖਦੇ ਦੀ ਗੋਲੀ ਵੀ ਤੁਹਾਡੇ ਤੇ ਅਸਰ ਨਹੀਂ ਕਰਦੀ। ਵਿਸ਼ਵਾਸ ਹੈਗਾ ਆ ਤਾਂ ਪਾਣੀ ਨੂੰ ਸ਼ਰਾਬ ਸਮਝ ਕੇ ਪੀ ਲਓ, ਉਹਦਾ ਵੀ ਨਸ਼ਾ ਹੋ ਜਾਂਦਾ ਆ। ਐਸੀ ਐਗਜ਼ਾਮਪਲਸ ਵੀ ਹੈ ਮੇਰੇ ਕੋਲੇ, ਪਰ ਮੈਂ ਬਹੁਤ ਜ਼ਿਆਦਾ ਡੀਪ ਨਹੀਂ ਜਾਣਾ ਚਾਹਾਂਗੀ ਇਸ ਵਿਸ਼ੇ ਤੇ। ਮੇਰਾ ਕਹਿਣ ਦਾ ਭਾਵ ਇਹੀ ਹੈਗਾ ਕਿ ਬੁਰੇ ਲੋਕ ਹੈਗੇ ਆ ਨਾ ਜਿਹੜੇ, ਉਹ ਬਚਣਗੇ ਨਹੀਂ। ਪਰ ਸਾਡਾ ਵੀ ਤਾਂ ਭਰੋਸਾ ਹੋਣਾ ਚਾਹੀਦਾ ਨਾ ਕਿ ਖੁਦਾ ਉਹਨਾਂ ਤੋਂ ਬਦਲੇ ਲੈ ਲੇਗਾ। ਸਾਨੂੰ ਕੋਈ ਜਾਦੂ ਟੋਣਾ ਕਰਦਾ ਦਿਸ ਪਿਆ ਹੀ, ਚੱਕ ਸੋਟੀਆਂ ਡਾਂਗਾ ਲੈਂਦੇ ਵੀ ਇਹਦੀ ਐਸੀ ਛਿਤਰੌਲ ਲਾਓ ਵੀ ਅੱਗੇ ਤੋਂ ਕਿਸੇ ਹੋਰ ਦੇ ਵੀ ਨਾ ਜਾ ਕੇ ਕਰੇ। ਵਚਨ 'ਚ ਲਿਖਿਆ, ਤੁਹਾਨੂੰ ਸਜ਼ਾ ਦੇਣ ਦਾ ਅਧਿਕਾਰ ਨਹੀਂ ਹੈਗਾ। ਔਰ ਇਹ ਸੱਚ ਆ, ਸਾਨੂੰ ਖੁਦਾ ਨੇ ਬਹੁਤ ਸਾਰੇ ਅਧਿਕਾਰ ਦਿੱਤੇ ਪੂਰੀ ਸ੍ਰਿਸ਼ਟੀ ਦੇ ਉੱਤੇ। ਤੁਸੀਂ ਨੱਚੋ, ਕੁੱਦੋ, ਬੀਜੋ, ਵੱਢੋ, ਉਸਾਰੋ, ਢਾਓ, ਜੋ ਮਰਜ਼ੀ ਕਰੋ, ਪਰ ਕਿਸੇ ਨੂੰ ਸਜ਼ਾ ਦੇਣ ਦਾ ਅਧਿਕਾਰ ਖੁਦਾ ਨੇ ਸਾਨੂੰ ਨਹੀਂ ਦਿੱਤਾ। ਪਰਮੇਸ਼ਰ ਨੇ ਕਿਹਾ, ਜਦੋਂ ਵਿਭਚਾਰਨ ਔਰਤ ਉਹਦੇ ਸਾਹਮਣੇ ਆਈ ਤਾਂ ਉਸਨੇ ਕਿਹਾ ਕਿ ਤੂੰ ਮੈਨੂੰ ਸਜ਼ਾ ਦਿੰਦਾ? ਉਹ ਕਹਿੰਦਾ ਕਿ ਮੈਂ ਤੈਨੂੰ ਸਜ਼ਾ ਨਹੀਂ ਦਿੰਦਾ। ਉਹਨੇ ਕਿਹਾ ਕਿ ਹੇ ਬੇਟੀ, ਅੱਗੇ ਤੋਂ ਪਾਪ ਨਾ ਕਰ। ਸੋ ਉਹਨੇ ਉਹਦੇ ਗੁਨਾਹਾਂ ਨੂੰ ਮਾਫ ਕੀਤਾ ਤੇ ਉਹਨੂੰ ਸਜ਼ਾ ਦਿੱਤੀ। ਸਾਡਾ ਖੁਦਾ ਐਸਾ ਹੈ ਜਿਹੜਾ ਵਾਰ-ਵਾਰ ਮਾਫ ਕਰਦਾ, ਪਰ ਇੱਕ ਵੇਲਾ ਐਸਾ ਆਵੇਗਾ ਜਿੱਦੇ ਮਾਫੀਆਂ ਦਾ ਸਿਲਸਿਲਾ ਖਤਮ ਹੋ ਜਾਏਗਾ ਤੇ ਉਹਦੇ ਸਿਰਫ ਸਜ਼ਾ ਹੀ ਸੁਣਾਈ ਜਾਏਗੀ ਔਰ ਉਹ ਨਿਆਂ ਦਾ ਦਿਨ ਹੋਏਗਾ। ਸਾਡੇ ਵਿੱਚੋਂ ਐਸੇ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਨਿਆਂ ਰੱਬ ਤੇ ਛੱਡਣ ਤੋਂ ਪਹਿਲਾਂ ਆਪ ਹੀ ਕਰ ਲੈਂਦੇ ਆ। ਉਹ ਕਹਿੰਦੇ ਵੀ ਰੱਬ ਤਾਂ ਫੇਰ ਕਰੂ, ਪਹਿਲਾਂ ਹੀ ਤੈਨੂੰ ਦੇਖਦੇ ਆ। ਰੱਬ ਦਾ ਕੀ ਪਤਾ ਕਦੋਂ ਕਰੇ, ਮਰਿਆ ਤੋਂ ਬਾਅਦ ਕਿਹਨੇ ਵੇਖਿਆ ਤੈਨੂੰ ਸਜ਼ਾ ਮਿਲਣੀ ਕਿ ਨਹੀਂ ਮਿਲਣੀ, ਮੈਂ ਤੈਨੂੰ ਸਜ਼ਾ ਦਿੰਦਾ। ਸੋ ਜਿਹੜੇ ਆਪਣੇ ਬਦਲੇ ਆਪ ਹੀ ਲੈ ਲੈਂਦੇ ਆ ਉਹਨਾਂ ਦਾ ਨਹੀਂ, ਪਰ ਜਿਹੜੇ ਪਰਮੇਸ਼ਰ ਤੇ ਆਪਣੀ ਚਿੰਤਾ, ਆਪਣੀ ਪਰੇਸ਼ਾਨੀ, ਆਪਣੀ ਬਿਪਤਾ ਨੂੰ ਛੱਡ ਕੇ ਖੁਦਾ ਤੇ ਭਰੋਸਾ ਰੱਖ ਕੇ ਅੱਗੇ ਵੱਧਦੇ ਆ ਅਤੇ ਪਰਮੇਸ਼ਰ ਦੇ ਨਾਮ ਦੀ ਮਹਿਮਾ ਔਰ ਵਡਿਆਈ ਕਰਦੇ ਆ, ਉਹਨਾਂ ਲੋਕਾਂ ਦੇ ਉੱਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਰਹੇਗੀ ਔਰ ਉਹਨਾਂ ਦੇ ਬਦਲੇ ਵੀ ਖੁਦਾ ਲਵੇਗਾ। ਇਨ ਕੇਸ ਸਾਡੇ ਘਰਾਂ ਦੇ ਉੱਤੇ ਕੋਈ ਜਾਦੂ ਟੋਣਾ ਹੋ ਰਿਹਾ ਆ, ਅਸੀਂ ਆਪਣੇ ਘਰਾਂ ਦੇ ਵਿੱਚ ਕੋਈ ਚੀਜ਼ਾਂ ਦੇਖ ਰਹੇ ਹਾਂ, ਅਸੀਂ ਵੀ ਆਪਣੇ ਘਰਾਂ ਦੇ ਵਿੱਚ ਚੀਜ਼ਾਂ ਦੇਖਦੇ। ਈਵਨ ਮੈਂ ਆਪਣੀ ਗੱਲ ਕਰ ਰਹੀ ਹਾਂ, ਹਜੇ ਅੱਜ ਤੋਂ ਕੁਛ 2-4 ਦਿਨ ਪਹਿਲਾਂ ਦੀ ਗੱਲ ਆ ਕਿ ਮੈਂ ਸ਼ਾਮ ਦੀ ਪ੍ਰੇਅਰ ਰਿਕਾਰਡ ਕਰ ਰਹੀ ਸੀ, ਸੇਮ ਆਹੀ ਟਾਈਮ ਸੀਗਾ 4:15, 4:30 ਵਜੇ ਦਾ। ਸੋ ਮੈਂ ਸ਼ਾਮ ਦੀ ਪ੍ਰੇਅਰ ਰਿਕਾਰਡ ਕਰ ਰਹੀ ਸੀ। ਉਸ ਤੋਂ ਬਾਅਦ ਜਦੋਂ ਮੈਂ ਘਰ ਤੋਂ ਬਾਹਰ ਨਿਕਲੀ ਤਾਂ ਸਾਡੇ ਬਾਹਰ ਖੂਨ ਡੋਲਿਆ ਹੋਇਆ ਸੀ, ਖੂਨ, ਜਦ ਕਿ ਉਸੇ ਜਗ੍ਹਾ ਤੇ ਮੈਂ ਆਪ ਪੋਚਾ ਲਾ ਕੇ ਆਈ ਸੀਗੀ ਔਰ ਮੈਨੂੰ ਪੂਰਾ ਯਾਦ ਆ, ਜੇ ਤਾਂ ਕੋਈ 2-4 ਦਿਨ ਪਏ ਹੋਣ ਸਫਾਈ ਕੀਤੇ ਤੋਂ ਬਿਨਾਂ ਤਾਂ ਮੈਂ ਸਮਝ ਵੀ ਸਕਦੀ ਹਾਂ ਵੀ ਕੋਈ ਹੋ ਸਕਦਾ ਕੋਈ ਵੈਸੇ ਦਾਗ ਹੋਵੇ, ਪਰ ਉਸੇ ਹੀ ਸਮੇਂ ਆਲਮੋਸਟ 2 ਘੰਟੇ ਪਹਿਲਾਂ ਹੀ ਮੈਂ ਉਸ ਜਗ੍ਹਾ ਤੋਂ ਪੋਚਾ ਲਾ ਕੇ ਆਈ ਸੀ। ਜਦੋਂ ਮੈਂ ਪ੍ਰੇਅਰ ਕਰਕੇ ਬਾਹਰ ਨਿਕਲੀ ਤਾਂ ਉਸ ਜਗ੍ਹਾ ਤੇ ਖੂਨ ਡੁੱਲਿਆ ਹੋਇਆ ਸੀ। ਔਰ ਵਾਸ਼ਰੂਮ ਦੇ ਵਿੱਚ ਉਸ ਤੋਂ ਅਗਲੇ ਹੀ ਦਿਨ ਨੈਕਸਟ ਡੇ ਮਾਰਨਿੰਗ ਦੇ ਵਿੱਚ ਕੀ ਹੋਇਆ, ਬਾਥਰੂਮ ਦੇ ਵਿੱਚ ਸਾਡੇ ਬਦਾਨਾ ਪਿਆ ਹੋਇਆ ਸੀਗਾ। ਬਦਾਨਾ ਜਿਹੜਾ ਭੁਜੀਆ ਬਦਾਨਾ ਆਪਾਂ ਖਾਂਦੇ, ਉਹ ਵਾਲਾ ਬਦਾਨਾ। ਨਾ ਸਾਡੇ ਘਰ ਵਿੱਚ ਕੋਈ ਬੱਚਾ ਆ ਔਰ ਨਾ ਹੀ ਸਾਡੇ ਘਰੇ ਕੋਈ ਬਦਾਨਾ ਸੀਗਾ। ਮੰਮੀ, ਡੈਡੀ ਅਤੇ ਮੈਂ, ਅਸੀਂ ਤਿੰਨ ਮੈਂਬਰ ਆ ਸਾਰੇ ਫੈਮਿਲੀ 'ਚ। ਦੋਨੋਂ ਬ੍ਰਦਰ ਸਿਸਟਰ ਘਰ ਤੋਂ ਬਾਹਰ ਹੀ ਰਹਿੰਦੇ ਆ। ਸੋ ਸਾਡੇ ਵਿੱਚੋਂ ਕਿਸੇ ਕੋਲੇ ਬਦਾਨਾ ਨਹੀਂ ਸੀ ਔਰ ਉਹ ਸਾਡੇ ਬਾਥਰੂਮ 'ਚ ਸੀ। ਸਾਡੇ ਕੋਲੋਂ ਕਿਸੇ ਕੋਲੇ ਲਾਲ ਰੰਗ ਨਹੀਂ ਸੀ, ਪਰ ਸਾਡੇ ਟਾਈਲਾਂ ਦੇ ਉੱਤੇ ਲਾਲ ਰੰਗ ਡੋਲਿਆ ਹੋਇਆ ਸੀ। ਪਰ ਫਿਰ ਵੀ ਅਸੀਂ ਬਲੈਸ ਆ, ਸੁਪਰ ਬਲੈਸ ਆ ਖੁਦਾ ਵਿੱਚ। ਸਾਡਾ ਤਾਂ ਸਿਰ ਵੀ ਨਹੀਂ ਦੁਖਿਆ ਉਸ ਦਿਨ ਤੋਂ ਲੈ ਕੇ ਅੱਜ ਤੱਕ। ਮੈਂ ਖੁਦ ਹੀ ਉਹਦੇ ਤੇ ਪ੍ਰਾਰਥਨਾ ਵਾਲਾ ਪਾਣੀ ਪਾ ਕੇ ਵਾਈਪ ਕੀਤਾ ਉਹਨੂੰ, ਪਰ ਮੈਨੂੰ ਉਸ ਦਿਨ ਤੋਂ ਲੈ ਕੇ ਅੱਜ ਤੱਕ ਕੋਈ ਤਕਲੀਫ ਨਹੀਂ ਹੋਈ। ਨਾ ਮੈਨੂੰ ਕੋਈ ਗੁੱਸਾ ਆਇਆ, ਨਾ ਮੈਨੂੰ ਕੋਈ ਚੱਕਰ ਆਏ, ਨਾ ਮੈਨੂੰ ਕੁਛ ਅੱਖਾਂ ਘੁੰਮੀਆਂ, <laughs> ਕੁਛ ਨਹੀਂ ਹੋਇਆ, ਕਿਉਂਕਿ ਮੇਰਾ ਵਿਸ਼ਵਾਸ ਹੈ ਕਿ ਉਸ ਬਲੱਡ ਨਾਲੋਂ ਜ਼ਿਆਦਾ ਪਾਵਰਫੁਲ ਹੈ ਉਹ ਬਲੱਡ ਜਿਹੜਾ ਸਾਡੇ ਯਿਸੂ ਨੇ ਕਰੂਸ ਤੇ ਵਹਾਇਆ ਆ। ਉਸ ਜਾਦੂ ਟੋਣੇ ਨਾਲੋਂ ਵੱਧ ਕੇ ਕਿਤੇ ਵੱਡੀ ਕੁਰਬਾਨੀ ਸਾਡੇ ਖੁਦਾ ਨੇ ਦਿੱਤੀ। ਲੋਕ ਤਾਂ ਜਾਦੂ ਟੋਣਾ ਕਰਦੇ ਹੋਣਗੇ ਨਾ, ਕੁੱਕੜ ਦਾ ਖੂਨ ਵਹਾ ਕੇ, ਬੱਕਰੇ ਦਾ ਖੂਨ ਵਹਾ ਕੇ। ਸਾਡੇ ਪਿਤਾ ਨੇ ਸਾਨੂੰ ਸਾਰੇ ਜਾਦੂ ਟੋਣਿਆਂ ਤੋਂ ਆਜ਼ਾਦ ਕੀਤਾ ਆ ਆਪਣਾ ਖੂਨ ਵਹਾ ਕੇ। ਇਸ ਕਰਕੇ ਜਿਹਨੇ ਸਾਨੂੰ ਸਾਰੇ ਬੰਧਨਾਂ ਤੋਂ, ਸਾਰੇ ਜਾਦੂ ਟੋਣਿਆਂ ਤੋਂ, ਹਰ ਪਰੇਸ਼ਾਨੀ ਤੋਂ ਆਜ਼ਾਦ ਕਰ ਦਿੱਤਾ ਆ, ਉਹਦੇ ਲਹੂ ਨਾਲੋਂ ਵੱਧ ਕੇ ਹੋਰ ਕਿਹੜਾ ਲਹੂ ਹੋ ਸਕਦਾ ਜਿਹੜਾ ਸਾਡਾ ਨੁਕਸਾਨ ਕਰੇ? ਬਚਾਉਣ ਵਾਲਾ ਜ਼ਿਆਦਾ ਤਾਕਤਵਰ ਆ ਮਾਰਨ ਵਾਲੇ ਦੇ ਨਾਲੋਂ। ਇਹ ਗੱਲਾਂ ਸਾਨੂੰ ਬਚਪਨ ਤੋਂ ਸਿਖਾਈਆਂ ਜਾਂਦੀਆਂ ਨਾ ਕਿ ਬਚਾਉਣ ਵਾਲਾ ਜ਼ਿਆਦਾ ਤਾਕਤਵਰ ਹੁੰਦਾ ਮਾਰਨ ਵਾਲੇ ਨਾਲੋਂ। ਸੋ ਮਾਰਨ ਵਾਲੇ ਨੂੰ ਵੀ ਮਾਰਨ ਵਾਲਾ ਖੁਦਾ ਆ। ਵਚਨ 'ਚ ਲਿਖਿਆ, ਉਹ ਜਾਦੂਗਰ ਨੂੰ ਛੱਡੇਗਾ ਨਹੀਂ। ਔਰ ਅਗਲੀ ਆਇਤ ਪੜ੍ਹਦੇ ਹਾਂ ਆਪਾਂ, ਪ੍ਰਕਾਸ਼ ਦੀ ਪੋਥੀ 20 ਉਹਦੀ 10 ਨੰਬਰ ਆਇਤ 'ਚ ਲਿਖਿਆ, ਅਤੇ ਸ਼ੈਤਾਨ ਜਿਸ ਨੇ ਉਹਨਾਂ ਨੂੰ ਭਰਮਾਇਆ ਸੀ, ਅੱਗ ਅਤੇ ਗੰਧਕ ਦੀ ਝੀਲ ਵਿੱਚ ਸੁੱਟਿਆ ਗਿਆ, ਜਿੱਥੇ ਉਹ ਦਰਿੰਦਾ ਅਤੇ ਝੂਠਾ ਨਬੀ ਹੈ, ਅਤੇ ਉਹ ਰਾਤ ਦਿਨ ਜੁਗੋ ਜੁਗ ਕਸ਼ਟ ਭੋਗਣਗੇ। ਹਾਲੇਲੂਇਆ। ਸੋ ਜਿੱਦਾਂ ਮੈਂ ਸ਼ੁਰੂ ਦੇ ਵਿੱਚ ਕਿਹਾ ਕਿ ਜੋ ਕੋਈ ਜਾਦੂ ਟੋਣਾ ਕਰਕੇ ਸਾਡੇ ਘਰੇ ਕੋਈ ਚੀਜ਼ ਭੇਜਦਾ ਹੈ, ਉਹ ਦੁਸ਼ਟ ਦੇ, ਸ਼ੈਤਾਨ ਦੇ ਦੂਤ ਹੁੰਦੇ ਆ ਜਾਂ ਸ਼ੈਤਾਨ ਦੀ ਸੈਨਾ ਹੁੰਦੀ ਆ। ਸੋ ਜਿਹੜਾ ਸ਼ੈਤਾਨ ਆਪਣੀ ਸੈਨਾ ਤੋਂ ਬੁਰੇ ਕੰਮ ਕਰਾ ਰਿਹਾ, ਈਵਨ ਜੇ ਸੈਨਾ ਦਾ ਨਾਸ਼ ਹੋਏਗਾ ਤਾਂ ਕੀ ਹੈੱਡ ਨੂੰ ਖੁਦਾ ਬਖਸ਼ ਦੇਵੇਗਾ? ਆਬਵੀਅਸ ਆ ਕਿ ਪਰਮੇਸ਼ਰ ਉਹਦਾ ਵੀ ਨਾਸ਼ ਕਰੇਗਾ ਨਾ। ਔਰ ਉਹਦਾ ਨਾਸ਼ ਕਿੱਦਾਂ ਹੋਏਗਾ? ਵਚਨ 'ਚ ਲਿਖਿਆ, ਇੱਕ ਦਿਨ ਆਏਗਾ ਨਿਆਂ ਦਾ ਦਿਨ, ਔਰ ਉਸ ਦਿਨ ਉਹ ਸ਼ੈਤਾਨ ਜਿਹਨੇ ਭਰਮਾਇਆ ਲੋਕਾਂ ਨੂੰ, ਜਾਦੂ ਟੋਣਿਆਂ 'ਚ ਪਾ ਕੇ, ਨਸ਼ਿਆਂ 'ਚ ਪਾ ਕੇ, ਵਿਭਚਾਰਾਂ 'ਚ, ਦੋ ਨੰਬਰ ਦੀ ਕਮਾਈ 'ਚ, ਦੋ ਨੰਬਰ ਦੇ ਕੰਮਾਂ ਦੇ ਵਿੱਚ ਪਾ ਕੇ ਭਰਮਾਇਆ, ਪਰਮੇਸ਼ਰ ਦੇ ਰਾਹ ਤੋਂ ਦੂਰ ਕਰ ਦਿੱਤਾ, ਉਹ ਸਾਰੇ ਅੱਗ ਦੀ ਗੰਧਕ ਦੀ ਝੀਲ ਵਿੱਚ ਸੁੱਟੇ ਜਾਣਗੇ, ਜਿੱਥੇ ਝੂਠਾ ਨਬੀ ਤੇ ਦਰਿੰਦਾ ਵੀ। ਦੇਖੋ, ਸਿਰਫ ਜਾਦੂ ਟੂਣਾ ਕਰਨ ਵਾਲਾ ਨਹੀਂ, ਪਰ ਝੂਠਾ ਨਬੀ ਵੀ ਉੱਥੇ ਜਾਏਗਾ ਤੇ ਝੂਠਾ ਮਸੀਹ ਵੀ ਜਾਏਗਾ। ਝੂਠੇ ਮਸੀਹ ਕਿਹੜੇ ਆ? ਸੁਬਹ ਵਚਨ ਸੁਣਿਆ, ਕ੍ਰੋਧ ਨਾ ਕਰੋ, ਤੇ ਸ਼ਾਮ ਤੱਕ ਸੱਤ ਵਾਰੀ ਘਰ 'ਚ ਕਲੇਸ਼ ਪਾ ਲਿਆ। ਸੁਬਹ ਵਚਨ ਦੱਸਿਆ ਗਿਆ ਦੂਜਿਆਂ ਦੀ ਸਹਾਇਤਾ ਕਰੋ, ਤੇ ਅਸੀਂ ਸਹਾਇਤਾ ਕਰਨ ਦੀ ਜਗ੍ਹਾ ਉਹਨੂੰ ਵੇਖ ਕੇ ਮੂੰਹ ਫੇਰ ਲਿਆ। ਸਵੇਰੇ ਅਸੀਂ ਵਚਨ ਪੜ੍ਹ ਕੇ ਗਏ ਹਾਂ ਜਾਂ ਨਹੀਂ ਵੀ ਪੜ੍ਹਿਆ, ਕੁਛ ਨਹੀਂ ਪੜ੍ਹਿਆ ਅਸੀਂ, ਪਰ ਫਿਰ ਵੀ ਸਾਨੂੰ ਪਤਾ ਤਾਂ ਹੈ ਨਾ। ਸਵੇਰੇ ਅਸੀਂ ਕੋਈ ਨਹੀਂ, ਚਲੋ ਵਚਨ ਨੂੰ ਛੱਡੋ, ਨਹੀਂ ਪੜ੍ਹਿਆ, ਪਰ ਫਿਰ ਵੀ ਸਾਡੇ ਸਾਹਮਣੇ ਕੁਛ ਐਸਾ ਸੀਨ ਆ ਗਿਆ ਜਿਹੜਾ ਵਚਨ ਦੇ ਨਾਲ ਕਿਹਾ ਵੀ ਇਹ ਕੰਮ ਕਰੋ ਔਰ ਅਸੀਂ ਉਹਨੂੰ ਨਹੀਂ ਕੀਤਾ, ਅਸੀਂ ਝੂਠੇ ਮਸੀਹ ਹਾਂ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਸਾਡੇ 'ਚ ਖੁਦਾ ਦੀ ਸ਼ਾਂਤੀ ਆ, ਸਾਡਾ ਖੁਦਾ ਸ਼ਾਂਤੀ ਦਾ ਰਾਜਕੁਮਾਰ, ਤੇ ਆਪਾਂ ਹੀ ਛੋਟੀ ਜਿਹੀ ਸਾਨੂੰ ਕੋਈ ਮਾੜਾ ਜਿਹਾ ਧੱਕਾ ਵੀ ਲਾ ਦੇਵੇ ਤਾਂ ਅਸੀਂ ਅਗਲੇ ਨੂੰ ਗਲੋਂ ਫੜ ਲੈਂਦੇ ਹਾਂ। ਸੋ ਇਹ ਸਭ ਝੂਠੇ ਮਸੀਹ ਨੇ। ਝੂਠੇ ਮਸੀਹ ਅਤੇ ਝੂਠੇ ਨਬੀਆਂ ਦੇ ਕਿੰਨੀਆਂ ਕੀ ਮੈਂ ਐਗਜ਼ਾਮਪਲਾਂ ਦੇਵਾਂ, ਬਹੁਤ ਸਾਰੇ ਐਗਜ਼ਾਮਪਲਸ ਨੇ ਝੂਠੇ ਮਸੀਹ ਅਤੇ ਝੂਠੇ ਨਬੀਆਂ ਦੀਆਂ। ਝੂਠੇ ਮਸੀਹ, ਝੂਠਾ ਨਬੀ, ਸ਼ੈਤਾਨ, ਸ਼ੈਤਾਨ ਦੇ ਦੂਤ, ਜਾਦੂਗਰ ਅਤੇ ਜਾਦੂਗਰ ਦੇ ਨਾਲ ਦੇ ਸਾਥੀ, ਜਾਦੂਗਰਨੀਆਂ, ਟੂਣੇ ਟੱਪਣ ਕਰਨ ਵਾਲੇ, ਸਭ ਦੇ ਸਭ ਅੱਗ ਅਤੇ ਗੰਧਕ ਦੀ ਝੀਲ 'ਚ ਸੱਟੇ ਜਾਣਗੇ ਤੇ ਉੱਥੇ ਉਹ ਜੁਗੋ ਜੁਗ ਕਸ਼ਟ ਭੋਗਣਗੇ, ਜਿਨ੍ਹਾਂ ਨੇ ਖੁਦਾ ਦੇ ਰਾਜ ਤੋਂ ਭਰਮਾ ਕੇ, ਭਟਕਾ ਕੇ, ਬਹਿਲਾ ਫੁਸਲਾ ਕੇ ਹੋਰਾਂ ਕੰਮਾਂ ਦੇ ਵਿੱਚ ਲੋਕਾਂ ਨੂੰ ਲਾ ਲਿਆ। ਸੋ ਉਹਨਾਂ ਸਾਰਿਆਂ ਨੂੰ ਖੁਦਾ ਸਜ਼ਾ ਦੇਵੇਗਾ। ਤਾਂ ਉਹਨਾਂ ਦੀ ਸਜ਼ਾ ਹੁਣ ਤੋਂ ਹੀ ਤੈਅ ਆ। ਇਹ ਨਹੀਂ ਹੈਗਾ ਵੀ ਪਰਮੇਸ਼ਰ ਕਹਿੰਦਾ ਉਦੋਂ ਜਾ ਕੇ ਮੈਂ ਦੇਖੂੰਗਾ ਇਹਨਾਂ ਨੂੰ ਕੀ ਸਜ਼ਾ ਦਿੰਨਾ, ਪਰ ਉਹਨਾਂ ਦੀ ਸਜ਼ਾ ਆਲਰੇਡੀ ਫਿਕਸਡ ਆ, ਉਹਨਾਂ ਦੀ ਸਜ਼ਾ ਤੈਅ ਕੀਤੀ ਹੋਈ ਆ ਖੁਦਾ ਦੇ ਵੱਲੋਂ। ਔਰ ਉਹ ਕੀ ਸਜ਼ਾ ਹੈ ਕਿ ਉਹ ਅੱਗ ਅਤੇ ਗੰਧਕ ਦੀ ਝੀਲ 'ਚ ਸੁੱਟੇ ਜਾਣਗੇ। ਨਾ ਤਾਂ ਜਾਦੂ ਟੋਣੇ ਕਰੋ, ਨਾ ਜਾਦੂ ਟੋਣਿਆਂ ਤੇ ਵਿਸ਼ਵਾਸ ਰੱਖੋ ਅਤੇ ਨਾ ਕਰਨ ਵਾਲਿਆਂ ਦੇ ਸਾਥੀ ਹੋਵੋ, ਕਿਉਂਕਿ ਇਹਨਾਂ ਸਾਰਿਆਂ ਦੀ ਸਜ਼ਾ ਅੱਗ ਅਤੇ ਗੰਧਕ ਦੀ ਝੀਲ ਆ। ਉਹ ਅੱਗ ਅਤੇ ਗੰਧਕ ਦੀ ਝੀਲ ਜਿਹੜੀ ਯੁੱਗੋ ਯੁੱਗ ਮੱਚੇਗੀ, ਘਟੇਗੀ ਨਹੀਂ, ਅਤੇ ਉਹ ਸਭ ਲੋਕ ਉੱਥੇ ਸਜ਼ਾ ਭੋਗਣਗੇ। ਤਾਂ ਉਹ ਸਭ ਮਿਲ ਕੇ ਆਪਣੇ ਪੂਰੇ ਹੀ ਪਰਿਵਾਰਾਂ ਦੀ ਸੁੱਖ ਸਲਾਮਤੀ ਹਿਫਾਜ਼ਤ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ।
ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਖੁਦਾ, ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਖੁਦਾਵੰਦ, ਤੁਹਾਡੇ ਰੂਹ ਪਾਕ ਦੇ ਵਸੀਲੇ ਬਲੈਸ ਕਰਦੇ ਪਿਤਾ ਪਰਮੇਸ਼ਰ ਖੁਦਾ, ਤੁਹਾਡੀ ਦਇਆ, ਤੁਹਾਡੀ ਕਿਰਪਾ ਨੂੰ ਮੰਗਦੇ ਆ ਪ੍ਰਭੂ ਜੀ। ਤੁਸੀਂ ਅਤਿ ਮਹਾਨ ਦਇਆ ਕਰਨ ਵਾਲੇ ਪਵਿੱਤਰ ਅਤੇ ਸਾਮਰਥੀ ਪਰਮੇਸ਼ਰ ਹੋ ਖੁਦਾ, ਤੁਹਾਡੀ ਕਿਰਪਾ ਦਇਆ ਨੂੰ ਮੰਗਦੇ ਪਿਤਾ ਪਰਮੇਸ਼ਰ। ਅਸੀਂ ਸਭ ਦੇ ਸਭ ਖੁਦਾ ਤੁਹਾਡੇ ਰਾਜ, ਤੁਹਾਡੀ ਕਿਰਪਾ ਦੇ ਵਿੱਚ ਆਉਂਦੇ ਪਿਤਾ ਜੀ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਹੋਏ ਤੁਹਾਡੀ ਕਿਰਪਾ ਨੂੰ ਮੰਗਦੇ, ਅੱਜ ਦੀ ਸ਼ਾਮ ਦੇ ਲਈ ਸ਼ੁਕਰ ਧੰਨਵਾਦ ਕਰਦੇ ਖੁਦਾ। ਸੱਚਮੁੱਚ ਹੁਣ ਤੱਕ ਤੁਸੀਂ ਸਾਨੂੰ ਸੰਭਾਲਿਆ ਪਿਤਾ ਪਰਮੇਸ਼ਰ, ਸਾਡੇ ਰੋਜ਼ ਦੀ ਰੋਟੀ ਸਾਨੂੰ ਦਿੱਤੀ, ਸਾਡੀਆਂ ਜ਼ਰੂਰਤਾਂ ਨੂੰ ਤੁਸੀਂ ਪੂਰੀਆਂ ਕੀਤਾ, ਸਾਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲ ਕੇ ਰੱਖਿਆ ਖੁਦਾਵੰਦ। ਤੁਸੀਂ ਸਾਨੂੰ ਛੱਡਿਆ ਤੇ ਤਿਆਗਿਆ ਨਹੀਂ ਪ੍ਰਭੂ ਜੀ, ਪਰ ਤੁਸੀਂ ਆਪਣੀ ਰਹਿਮ ਦੀ ਨਜ਼ਰ ਨੂੰ ਸਾਡੇ ਉੱਤੇ ਬਣਾਈ ਰੱਖਿਆ ਪਿਤਾ ਪਰਮੇਸ਼ਰ। ਤੁਹਾਡੀ ਸਵਰਗੀ ਸੱਚੀ ਸ਼ਾਂਤੀ ਸਾਡੇ ਤੇ ਹੋਈ ਪਿਤਾ, ਔਰ ਅਸੀਂ ਛੱਡੇ ਤੇ ਤਿਆਗੇ ਨਹੀਂ ਗਏ ਪਿਤਾ ਪਰਮੇਸ਼ਰ ਖੁਦਾ, ਪਰ ਤੁਸੀਂ ਆਪਣੀ ਕਿਰਪਾ, ਆਪਣੀ ਦਇਆ ਦੇ ਨਾਲ ਸਾਡੇ ਉੱਤੇ ਆਪਣੀ ਨਜ਼ਰ ਨੂੰ ਬਣਾਇਆ ਖੁਦਾ। ਅਸੀਂ ਸਭ ਦੇ ਸਭ ਤੁਹਾਡੇ ਰਾਜ, ਤੁਹਾਡੀ ਕਿਰਪਾ 'ਚ ਇਸੇ ਤਰ੍ਹਾਂ ਬਣੇ ਰਹੀਏ ਪਿਤਾ ਪਰਮੇਸ਼ਰ। ਬਹੁਤ ਸਾਰੇ ਸ਼ੈਤਾਨੀ ਬੰਧਨ ਅਤੇ ਚਾਲਾਂ ਨੇ ਖੁਦਾ ਸਾਡੇ ਉੱਤੇ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ ਪਿਤਾ ਪਰਮੇਸ਼ਰ, ਪਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ ਖੁਦਾ। ਤੁਸੀਂ ਸਾਡੇ ਤੇ ਆਪਣੀ ਬਰਕਤ, ਆਪਣੀ ਆਸ਼ੀਸ਼ ਨੂੰ ਬਣਾਇਆ ਪਿਤਾ ਪਰਮੇਸ਼ਰ। ਤੁਸੀਂ ਸਾਨੂੰ ਨਾ ਛੱਡਿਆ ਤੇ ਨਾ ਹੀ ਤਿਆਗਿਆ ਪ੍ਰਭੂ ਜੀ, ਪਰ ਤੁਸੀਂ ਸੱਚਮੁੱਚ ਸਾਨੂੰ ਆਪਣੇ ਪਾਕ ਲਹੂ ਦੇ ਵਸੀਲੇ ਬਰਕਤ ਦਿੱਤੀ। ਐ ਮੇਰੇ ਜੀਵਤੇ ਪਰਮੇਸ਼ਰ ਖੁਦਾ, ਤੁਸੀਂ ਹਰ ਇੱਕ ਸ਼ੈਤਾਨੀ ਬੰਧਨਾਂ ਨੂੰ ਬੇਅਸਰ ਕੀਤਾ ਪਿਤਾ ਪਰਮੇਸ਼ਰ ਅਤੇ ਹਰ ਇੱਕ ਦੁਸ਼ਟ ਨੂੰ ਸਾਥੋਂ ਦੂਰ ਰੱਖਿਆ। ਸਾਡੇ ਘਰਾਣਿਆਂ ਨੂੰ ਬਰਕਤ ਦਿੱਤੀ ਪਿਤਾ, ਤੁਸੀਂ ਸਾਨੂੰ ਬਲੈਸ ਕੀਤਾ ਮੇਰੇ ਮਹਾਨ ਖੁਦਾਵੰਦ। ਤੁਹਾਡੇ ਪਾਕ ਲਹੂ ਦੇ ਵਸੀਲੇ ਸਾਡੀ ਜ਼ਿੰਦਗੀ ਵਿੱਚ ਤੁਹਾਡੀ ਪਵਿੱਤਰ ਮਰਜ਼ੀ ਇਸੇ ਤਰ੍ਹਾਂ ਹੀ ਪੂਰੀ ਹੁੰਦੀ ਰਹੇ ਪਿਤਾ। ਸਭ ਨੂੰ ਬਲੈਸ ਕਰਨਾ, ਆਸ਼ੀਸ਼ਿਤ ਕਰਨਾ, ਦਇਆ ਕਰਨਾ ਖੁਦਾਵੰਦ। ਸਾਡੀ ਜ਼ਿੰਦਗੀ ਦਾ ਮਕਸਦ ਰੋਜ਼ ਦਿਹਾੜੇ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦੇਣਾ ਹੋਵੇ ਪਿਤਾ ਪਰਮੇਸ਼ਰ। ਅਸੀਂ ਸਭ ਦੇ ਸਭ ਤੁਹਾਡੇ ਰਾਜ, ਤੁਹਾਡੀ ਕਿਰਪਾ, ਤੁਹਾਡੀ ਦਇਆ ਦੇ ਵਿੱਚ ਵਧਦੇ, ਫੈਲਦੇ ਅਤੇ ਤਰੱਕੀ ਕਰਦੇ ਜਾਈਏ। ਸਾਡੀ ਜ਼ਿੰਦਗੀ ਵਿੱਚ ਤੁਹਾਡਾ ਪਵਿੱਤਰ ਨਾਮ ਇਸੇ ਕਰਕੇ ਪਵਿੱਤਰ ਮੰਨਿਆ ਜਾਵੇ ਪਿਤਾ ਪਰਮੇਸ਼ਰ, ਕਿਉਂ ਜੋ ਤੁਸੀਂ ਹਮੇਸ਼ਾ ਸਾਡੇ ਨਾਲ ਅਤੇ ਸਾਡੀ ਸਹਾਇਕਾਂ ਦੇ ਵਿੱਚ ਹੋ ਪਿਤਾ ਜੀ। ਸਾਡੀ ਸੱਚੀ ਸਹਾਇਤਾ ਤੁਹਾਡੇ ਸਵਰਗ ਰਾਜ 'ਚ ਰਿਲੀਜ਼ ਕੀਤੀ ਜਾਵੇ ਖੁਦਾ। ਜਿੰਨੇ ਵੀ ਦੁਸ਼ਟ ਨੇ ਪਿਤਾ, ਹਰ ਇੱਕ ਦੁਸ਼ਟ ਨਾਸ਼ ਭਸਮ ਖਤਮ ਹੋ ਜਾਵੇ ਖੁਦਾ। ਹਰ ਇੱਕ ਦੁਸ਼ਟ ਤੇਰੀ ਅਦਾਲਤ ਦੇ ਵਿੱਚ ਸਜ਼ਾ ਨੂੰ ਪਾਵੇ ਪਿਤਾ ਪਰਮੇਸ਼ਰ। ਹਰ ਇੱਕ ਦੁਸ਼ਟ ਦੇ ਬੰਧਨ ਯਿਸੂ ਨਾਸਰੀ ਦੇ ਜ਼ਿੰਦਾ ਤੇ ਸਾਮਰਥੀ ਨਾਮ ਦੇ ਵਸੀਲੇ ਸਾਡੀਆਂ ਜ਼ਿੰਦਗੀਆਂ ਚੋਂ ਜਾਂਦੇ ਰਹਿਣ ਪਿਤਾ ਪਰਮੇਸ਼ਰ। ਅਸੀਂ ਸਭ ਦੇ ਸਭ ਆਜ਼ਾਦ ਔਰ ਫ੍ਰੀ ਹੋ ਜਾਈਏ ਪਿਤਾ ਪਰਮੇਸ਼ਰ ਖੁਦਾ। ਸਾਡੇ ਉੱਤੇ ਆਪਣੀ ਕਿਰਪਾ, ਆਪਣੇ ਰਹਿਮ, ਆਪਣੇ ਫਜ਼ਲ ਨੂੰ ਕਰਨਾ ਪਿਤਾ ਜੀ। ਸਾਡੇ ਉੱਤੇ ਆਪਣੇ ਰਹਿਮ ਦੀ ਨਜ਼ਰ ਨੂੰ ਬਣਾਈ ਰੱਖਣਾ ਪਿਤਾ ਪਰਮੇਸ਼ਰ। ਸਾਡੇ ਚੋਂ ਕੋਈ ਵੀ ਜਨ ਤੁਹਾਡੇ ਨਾਮ ਤੋਂ ਦੂਰ ਨਾ ਹੋਵੇ ਪਿਤਾ, ਪਰ ਅਸੀਂ ਸਭ ਦੇ ਸਭ ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੇ ਰਾਜ ਦੇ ਵਿੱਚ ਵਧੀਏ ਫੈਲੀਏ ਪਿਤਾ ਪਰਮੇਸ਼ਰ ਖੁਦਾ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡਾ ਪਵਿੱਤਰ ਆਤਮਾ ਸਾਡੀ ਹਿਫਾਜ਼ਤ ਕਰੇ। ਸਾਡੀ ਜ਼ਿੰਦਗੀ ਦੇ ਹਰ ਇੱਕ ਪਲ ਦੇ ਵਿੱਚ ਤੁਹਾਡੀ ਪਾਕ ਮਰਜ਼ੀ ਉਤਰ ਆਵੇ ਪਿਤਾ ਪਰਮੇਸ਼ਰ। ਅਸੀਂ ਰੋਜ਼ ਦਿਹਾੜੇ ਤੁਹਾਡੇ ਨਾਮ ਦੇ ਵਿੱਚ ਵਧੀਏ, ਤਿਆਰੀ ਕਰੀਏ ਪਿਤਾ, ਔਰ ਉਤਸ਼ਾਹ ਦੇ ਨਾਲ ਤੁਹਾਡੇ ਨਾਮ ਦੀ ਵਡਿਆਈ ਕਰੀਏ ਪਿਤਾ ਜੀ। ਐਸਾ ਕੋਈ ਵੀ ਦੁੱਖ, ਚਿੰਤਾ, ਬੋਝ, ਪਰੇਸ਼ਾਨੀ ਸਾਨੂੰ ਤੁਹਾਡੇ ਨਾਮ ਤੋਂ ਦੂਰ ਨਾ ਕਰੇ। ਹਰ ਇੱਕ ਜਾਦੂ ਟੋਣਾ ਬੇਅਸਰ ਹੋਵੇ ਪਿਤਾ। ਬਹੁਤੇ ਜਨ ਵਿਸ਼ਵਾਸ ਵਿੱਚ ਮਜ਼ਬੂਤੀ ਫੜਨ ਅਤੇ ਹਰ ਇੱਕ ਜਨ ਤੁਹਾਡੇ ਨਾਮ ਦੀ ਵਡਿਆਈ ਕਰੇ। ਪੂਰੇ ਹੀ ਘਰਾਣੇ ਬਲੈਸ ਕੀਤੇ ਜਾਣ, ਇਹਨਾਂ ਦੇ ਕਾਰੋਬਾਰਾਂ ਵਿੱਚ ਬਰਕਤ ਹੋਵੇ ਪਿਤਾ ਪਰਮੇਸ਼ਰ। ਇਹਨਾਂ ਦੀਆਂ ਥੁੜਾਂ ਯੀਸ਼ੂ ਨਾਮ 'ਚ ਪੂਰੀਆਂ ਕੀਤੀਆਂ ਜਾਣ। ਪੂਰੇ ਹੀ ਪਰਿਵਾਰ ਯੀਸ਼ੂ ਨਾਮ ਦੇ ਵਿੱਚ ਬਹੁਤਾਇਤ ਦੇ ਨਾਲ ਬਰਕਤ ਨੂੰ ਪ੍ਰਾਪਤ ਕਰਨ ਖੁਦਾ। ਹਰ ਇੱਕ ਦੀ ਜ਼ਿੰਦਗੀ ਯੀਸ਼ੂ ਨਾਮ ਦੇ ਵਿੱਚ ਬਲੈਸ ਹੋ ਜਾਵੇ ਪਿਤਾ ਜੀ। ਇਹਨਾਂ ਦੇ ਬੱਚੇ ਗਿਆਨ, ਬੁੱਧ ਅਤੇ ਸਮਝ ਨੂੰ ਪ੍ਰਾਪਤ ਕਰਨ, ਸਾਰੇ ਰੋਗ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ।
ਹਰ ਇੱਕ ਔਰਤ ਆਪਣੇ ਪਤੀ ਨਾਲ ਵਫਾਦਾਰ ਰਵੇ ਪਿਤਾ, ਹਰ ਇੱਕ ਪਤੀ ਆਪਣੀ ਪਤਨੀ ਨੂੰ ਆਪਣੇ ਜਿਹਾ ਪ੍ਰੇਮ ਕਰੇ ਪਿਤਾ ਪਰਮੇਸ਼ਰ। ਅਸੀਂ ਸਭ ਦੇ ਸਭ ਤੁਹਾਡੇ ਰਾਜ, ਤੁਹਾਡੀ ਕਿਰਪਾ, ਤੁਹਾਡੀ ਮਹਿਮਾ ਦੇ ਲਈ ਇਸਤੇਮਾਲ ਕੀਤੇ ਜਾਈਏ। ਪੂਰੇ ਹੀ ਘਰਾਣਿਆਂ ਨੂੰ, ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਦੂਰ ਕਰਦੇ ਪਿਆਰੇ ਪ੍ਰਭੂ ਯਹੋਵਾ, ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 62808 96731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।